ਸਤਿ ਸ਼੍ਰੀ ਅਕਾਲ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡਾ ਨੇ ਫੌਜੀ ਸਾਜ਼ੋ ਸਮਾਨ ਦੀ ਖਰੀਦ ਵਾਸਤੇ ਲਿਆਂਦੀ ਤੇਜ਼ੀ, ਨਵੀਂ ਰੱਖਿਆ ਨਿਵੇਸ਼ ਏਜੰਸੀ ਐਲਾਨੀ। ਕੈਨੇਡਾ 'ਚ ਭਾਰਤੀ ਫਿਲਮਾਂ ਬਣੀਆਂ ਨਿਸ਼ਾਨਾ, ਓਨਟਾਰੀਓ ਦੇ ਓਕਵਿਲ 'ਚ ਮੂਵੀ ਥੀਏਟਰ ਨੂੰ ਲਗਾਈ ਅੱਗ। ਕੈਪਸ ਕੈਫੇ ਖੁੱਲਿਆ ਦੁਬਾਰਾ, ਕਪਿਲ ਸ਼ਰਮਾ ਦੇ ਕੈਫੇ ਤੇ ਦੋ ਵਾਰ ਗੋਲੀਬਾਰੀ ਤੋਂ ਬਾਅਦ ਪੁਲਿਸ ਹੋਈ ਤੈਨਾਤ। ਕੈਨੇਡਾ ਅਮਰੀਕਾ ਬਾਰਡਰ ਹੋਇਆ ਬੰਦ, ਹਜ਼ਾਰਾਂ ਟਰੱਕ ਡਰਾਈਵਰ ਫਸੇ ਸੜਕਾਂ ਵਿਚਾਲੇ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਨੇ ਫੌਜੀ ਸਾਜ਼ੋ ਸਮਾਨ ਦੀ ਖਰੀਦ ਦੇ ਵਿੱਚ ਹੁਣ ਤੇਜ਼ੀ ਲਿਆਂਦੀ ਹੈ। ਇਸੇ ਕਰਕੇ ਨਵੀਂ ਰੱਖਿਆ ਨਿਵੇਸ਼ ਏਜੰਸੀ ਦਾ ਐਲਾਨ ਕੀਤਾ ਗਿਆ ਹੈ। Defence investment agency U K, Australia ਤੇ ਫਰਾਂਸ ਵਰਗੇ ਭਾਈਵਾਲਾਂ ਦੇ ਨਾਲ ਨੇੜਿਓਂ ਕੰਮ ਕਰੇਗੀ ਤੇ ਇਹ ਸਾਰੇ ਚੀਜ਼ ਦਾ ਐਲਾਨ ਕੀਤਾ ਗਿਆ ਹੈ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ। ਲਿਬਰਲ ਸਰਕਾਰ ਨੇ ਆਖਰਕਾਰ ਲੰਮੇ ਸਮੇਂ ਤੋਂ ਚੱਲ ਰਹੀ ਉਡੀਕ ਤੇ ਵਾਅਦੇ ਮਗਰੋਂ ਇੱਕ ਨਵੀਂ ਏਜੰਸੀ ਬਣਾਈ ਹੈ, ਜੋ ਕਿ ਫੌਜੀ ਸਾਜ਼ੋ ਸਮਾਨ ਦੀ ਖਰੀਦ ਨੂੰ ਤੇਜ਼ ਕਰਨ ਤੇ ਡਿਲੀਵਰੀ ਦੀ ਪ੍ਰਕਿਰਿਆ 'ਚ ਬਿਹਤਰ ਤਾਲਮੇਲ ਬਣਾਉਣ ਦਾ ਕੰਮ ਕਰੇਗੀ। ਇਸ ਨਵੀਂ ਏਜੰਸੀ ਦਾ ਨਾਂ ਡਿਫੈਂਸ ਇਨਵੈਸਟਮੈਂਟ ਏਜੰਸੀ ਰੱਖਿਆ ਗਿਆ ਹੈ। ਇਸ ਦਾ ਐਲਾਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਦਫ਼ਤਰ ਵੱਲੋਂ ਕੀਤਾ ਗਿਆ ਹੈ। ਇਹ ਏਜੰਸੀ ਇਸ ਲਈ ਬਣਾਈ ਗਈ ਹੈ ਤਾਂ ਜੋ ਫੌਜੀ ਸਾਜ਼ੋ ਸਮਾਨ ਦੀ ਖਰੀਦੋ ਫਰੋਖਤ ਦੇ ਵਿੱਚ ਹੋਣ ਵਾਲੀਆਂ ਲੰਮੀਆਂ ਤੇ ਰੋਕ-ਟੋਕ ਵਾਲੀਆਂ ਮਨਜ਼ੂਰੀਆਂ ਨੂੰ ਹਟਾ ਕੇ ਸਾਰੀ ਪ੍ਰਕਿਰਿਆ ਨੂੰ ਤੇਜ਼, ਬਿਹਤਰ ਤੇ ਪ੍ਰਭਾਵਸ਼ਾਲੀ ਬਣਾਇਆ ਜਾਵੇ। ਇਸ ਨਾਲ ਨਾ ਸਿਰਫ ਕੈਨੇਡੀਅਨ ਫੌਜ ਨੂੰ ਜ਼ਰੂਰੀ ਸਮਾਨ ਸਮੇਂ ਤੇ ਮਿਲੇਗਾ, ਬਲਕਿ ਰਾਸ਼ਟਰੀ ਰੱਖਿਆ ਉਦਯੋਗ ਨੂੰ ਵੀ ਇੱਕ ਵਧੀਆ ਦਿਸ਼ਾ ਮਿਲੇਗੀ ਅਤੇ ਨਵੇਂ ਰੁਜ਼ਗਾਰ ਦੇ ਮੌਕੇ ਬਣਨਗੇ। ਕਾਰਨੀ ਨੇ ਆਖਿਆ ਹੈ ਕਿ ਅੱਜ ਦੇ ਦੁਨੀਆ ਦੇ ਖਤਰਨਾਕ ਤੇ ਵੰਡੇ ਹੋਏ ਮਾਹੌਲ 'ਚ ਕੈਨੇਡਾ ਨੂੰ ਆਪਣੀ ਲੀਡਰਸ਼ਿਪ ਸਿਰਫ ਆਪਣੇ ਅਸੂਲਾਂ ਦੀ ਤਾਕਤ ਨਾਲ ਨਹੀਂ, ਸਗੋਂ ਆਪਣੀ ਫੌਜੀ ਤਾਕਤ ਨਾਲ ਵੀ ਦਰਸਾਉਣੀ ਪਵੇਗੀ। ਇਹ ਨਵੀਂ ਏਜੰਸੀ ਵਿਦੇਸ਼ੀ ਭਾਈਵਾਲਾਂ ਦੇ ਨਾਲ ਮਿਲ ਕੇ ਕੰਮ ਕਰੇਗੀ, ਜਿਵੇਂ ਕਿ ਯੂਕੇ, ਆਸਟ੍ਰੇਲੀਆ ਤੇ ਫਰਾਂਸ। ਇਹ ਉਹ ਦੇਸ਼ ਨੇ ਜਿਨ੍ਹਾਂ ਕੋਲ ਪਹਿਲਾਂ ਤੋਂ ਹੀ ਆਪਣੀਆਂ ਫੌਜੀ ਖਰੀਦਦਾਰੀ ਸੰਬੰਧੀ ਏਜੰਸੀਆਂ ਨੇ। ਹੁਣ ਕੈਨੇਡਾ ਵੀ ਉਹਨਾਂ ਨਾਲ ਮਿਲ ਕੇ ਸੰਯੁਕਤ ਤੌਰ ਤੇ ਹਥਿਆਰ ਖਰੀਦ ਸਕੇਗਾ, ਜੋ ਕਿ ਲਾਗਤ ਘਟਾਏਗਾ ਤੇ ਕਾਰਵਾਈ ਤੇਜ਼ ਕਰੇਗਾ। ਅੱਜ ਦੀ ਤਾਰੀਖ 'ਚ ਕੈਨੇਡਾ ਆਪਣਾ ਜ਼ਿਆਦਾਤਰ ਫੌਜੀ ਸਮਾਨ ਅਮਰੀਕਾ ਤੋਂ ਖਰੀਦਦਾ ਹੈ, ਪਰ ਪਿਛਲੀਆਂ ਫੈਡਰਲ ਚੋਣਾਂ ਦੌਰਾਨ ਕਾਰਨੀ ਨੇ ਵਾਅਦਾ ਕੀਤਾ ਸੀ ਕਿ ਉਹ ਫੌਜੀ ਸਾਜ਼ੋ ਸਮਾਨ ਦੀ ਖਰੀਦ ਲਈ ਹੋਰ ਦੇਸ਼ਾਂ ਵੱਲ ਵੀ ਰੁਖ ਕਰਨਗੇ। ਇਸੇ ਤਹਿਤ ਲੰਘੀਆਂ ਗਰਮੀਆਂ ਦੌਰਾਨ ਕੈਨੇਡਾ ਨੇ ਯੂਰਪੀਅਨ ਯੂਨੀਅਨ ਨਾਲ ਇੱਕ ਸੰਯੁਕਤ ਰੱਖਿਆ ਸਮਝੌਤਾ ਵੀ ਕੀਤਾ ਸੀ, ਜਿਸ ਨਾਲ ਕੈਨੇਡਾ ਲਈ ਰੀਆਰਮ ਯੂਰਪ ਨਾਂ ਦੇ ਇੱਕ ਪੁਆਇੰਟ ਸਤਾਈ ਟ੍ਰਿਲੀਅਨ ਡਾਲਰ ਦੀ ਯੋਜਨਾ 'ਚ ਸ਼ਾਮਿਲ ਹੋਣ ਦਾ ਦਰਵਾਜ਼ਾ ਖੁੱਲ੍ਹ ਗਿਆ। ਇਸ ਨਵੀਂ ਏਜੰਸੀ ਦੇ ਮੁੱਖ ਕਾਰਜਕਾਰੀ ਅਧਿਕਾਰੀ ਵਜੋਂ ਡਗ ਗੁਜ਼ਮੈਨ ਦੀ ਨਿਯੁਕਤੀ ਕੀਤੀ ਗਈ ਹੈ, ਜੋ ਕਿ ਰਾਇਲ ਬੈਂਕ ਆਫ ਕੈਨੇਡਾ ਦੇ ਸਾਬਕਾ ਡਿਪਟੀ ਚੇਅਰਮੈਨ ਰਹੇ ਨੇ। ਕਾਰਨੀ ਨੇ ਆਖਿਆ ਹੈ ਕਿ ਗੁਜ਼ਮੈਨ ਕੋਲ ਨਿਵੇਸ਼, ਵਿੱਤ ਤੇ ਲੀਡਰਸ਼ਿਪ ਦਾ ਤਿੰਨ ਦਹਾਕਿਆਂ ਦਾ ਤਜਰਬਾ ਹੈ।
ਰੱਖਿਆ ਖਰੀਦਦਾਰੀ ਲਈ ਸੈਕਟਰੀ ਆਫ ਸਟੇਟ ਸਟੀਫਨ ਫਿਊ ਨੇ ਕਿਹਾ ਕਿ ਇਸ ਏਜੰਸੀ ਰਾਹੀਂ ਸਾਡੀ ਫੌਜ, ਹਵਾਈ ਸੈਨਾ ਤੇ ਜਲ ਸੈਨਾ ਨੂੰ ਜ਼ਰੂਰੀ ਸਾਜ਼ੋ ਸਮਾਨ ਮਿਲੇਗਾ ਤੇ ਦੇਸ਼ ਦੇ ਰੱਖਿਆ ਉਦਯੋਗ ਨੂੰ ਹੁਲਾਰਾ ਮਿਲੇਗਾ। ਰੱਖਿਆ ਨਿਵੇਸ਼ ਏਜੰਸੀ ਦਾ ਇਹ ਵਿਚਾਰ ਪਹਿਲੀ ਵਾਰੀ ਨਹੀਂ ਆਇਆ। ਦੋ ਹਜ਼ਾਰ ਉੱਨੀ ਦੀ ਚੋਣ ਦੌਰਾਨ ਜਦੋਂ ਜਸਟਿਨ ਟਰੂਡੋ ਪ੍ਰਧਾਨ ਮੰਤਰੀ ਸਨ, ਉਹਨਾਂ ਨੇ ਵੀ ਇੱਕ ਰੱਖਿਆ ਖਰੀਦ ਏਜੰਸੀ ਬਣਾਉਣ ਦਾ ਵਾਅਦਾ ਕੀਤਾ ਸੀ, ਪਰ ਉਸ ਵਾਅਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਇੱਥੋਂ ਤੱਕ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਸਟੀਫਨ ਹਾਰਪਰ ਦੀ ਕੰਜ਼ਰਵੇਟਿਵ ਸਰਕਾਰ ਨੇ ਵੀ ਇਹ ਵਿਚਾਰ ਕੀਤਾ ਸੀ, ਪਰ ਏਜੰਸੀ ਬਣਾਉਣ ਦੀ ਬਜਾਏ ਇੱਕ ਰਣਨੀਤੀ ਜਾਰੀ ਕੀਤੀ ਸੀ, ਜਿਸ ਤਹਿਤ ਅੱਜ ਤੱਕ ਕੰਮ ਕੀਤਾ ਜਾ ਰਿਹਾ ਹੈ। ਹਾਲ ਹੀ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਜੂਨ ਮਹੀਨੇ 'ਚ ਹਾਊਸ ਆਫ ਕਾਮਨਸ ਦੀ ਰੱਖਿਆ ਕਮੇਟੀ ਨੇ ਇੱਕ ਰਿਪੋਰਟ ਜਾਰੀ ਕੀਤੀ ਸੀ, ਜਿਸ 'ਚ ਰੱਖਿਆ ਖਰੀਦ ਪ੍ਰਕਿਰਿਆ 'ਚ ਤੁਰੰਤ ਸੁਧਾਰਾਂ ਦੀ ਲੋੜ ਨੂੰ ਉਜਾਗਰ ਕੀਤਾ ਗਿਆ ਸੀ। ਇਸ ਤੋਂ ਇਲਾਵਾ ਕੈਨੇਡਾ ਦੀ ਆਡੀਟਰ ਜਨਰਲ ਨੇ ਵੀ ਸਰਕਾਰ ਦੀ I T B ਨੀਤੀ ਦੀ ਆਲੋਚਨਾ ਕੀਤੀ, ਜਿਸ ਤਹਿਤ ਫੌਜੀ ਸਾਜ਼ੋ ਸਮਾਨ ਦੀ ਖਰੀਦ ਕੀਤੀ ਜਾਂਦੀ ਹੈ। ਤੇ ਉਧਰ ਹੁਣ ਕੈਨੇਡਾ ਦੇ ਵਿੱਚ ਭਾਰਤੀ ਫਿਲਮਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਓਂਟਾਰੀਓ ਦੇ ਓਕਵਿਲ ਦੇ ਵਿੱਚ ਇੱਕ ਮੂਵੀ ਥੀਏਟਰ ਨੂੰ ਅੱਗ ਲਗਾ ਦਿੱਤੀ ਗਈ ਹੈ ਔਰ ਦੂਜੀ ਘਟਨਾ ਦੇ ਵਿੱਚ ਥੀਏਟਰ ਦੇ ਦਰਵਾਜ਼ੇ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਗਨੀਮਤ ਇਹ ਰਹੀ ਕਿ ਦੋਵਾਂ ਹੀ ਘਟਨਾਵਾਂ ਦੇ ਵਿੱਚ ਕਿਸੇ ਦਾ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਪਰ ਦੱਸਿਆ ਜਾਂਦਾ ਹੈ ਕਿ ਇਹ ਹਮਲਾਵਰਾਂ ਦੇ ਵੱਲੋਂ ਭਾਰਤੀ ਫਿਲਮਾਂ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਕਿਉਂਕਿ ਇਹਨਾਂ ਥੀਏਟਰਾਂ ਦੇ ਵਿੱਚ ਭਾਰਤੀ ਫਿਲਮਾਂ ਜਾਂ ਤਾਂ ਚਲਾਈਆਂ ਜਾ ਰਹੀਆਂ ਸਨ ਜਾਂ ਚੱਲ ਰਹੀਆਂ ਸਨ ਜਾਂ ਫਿਰ ਚੱਲਣ ਵਾਲੀਆਂ ਸੀ। ਮੰਨਿਆ ਜਾ ਰਿਹਾ ਹੈ ਕਿ ਇਹ ਸਾਰਾ ਕੁਝ ਭਾਰਤੀ ਭਾਈਚਾਰੇ ਦੇ ਵਿੱਚ ਦਹਿਸ਼ਤ ਫੈਲਾਉਣ ਵਾਸਤੇ ਕੀਤਾ ਜਾ ਰਿਹਾ ਹੈ। ਟੋਰਾਂਟੋ ਦੇ ਪੱਛਮ 'ਚ ਸਥਿਤ ਓਕਵਿਲ ਦੇ ਇੱਕ ਸਿਨੇਮਾ ਨੇ ਪਿਛਲੇ ਹਫ਼ਤੇ ਆਪਣੇ ਕੰਪਲੈਕਸ ਤੇ ਹੋਈ ਗੋਲੀਬਾਰੀ ਤੇ ਅੱਗ ਲਗਾਉਣ ਦੀ ਕੋਸ਼ਿਸ਼ ਤੋਂ ਬਾਅਦ ਭਾਰਤੀ ਫਿਲਮਾਂ ਦੀਆਂ ਸਾਰੀਆਂ ਸਕਰੀਨਿੰਗਾਂ ਨੂੰ ਰੱਦ ਕਰਨ ਦਾ ਐਲਾਨ ਕੀਤਾ ਹੈ। ਫਿਲਮ ਡਾਟ ਸੀਏ ਸਿਨੇਮਾ ਨੇ ਦੱਸਿਆ ਹੈ ਕਿ ਇਹ ਦੋਵੇਂ ਘਟਨਾਵਾਂ ਰਾਤ ਵੇਲੇ ਵਾਪਰੀਆਂ ਜਦੋਂ ਥੀਏਟਰ ਬੰਦ ਸੀ, ਜਿਸ ਕਾਰਨ ਕੋਈ ਜ਼ਖਮੀ ਨਹੀਂ ਹੋਇਆ। ਸਿਨੇਮਾ ਨੇ ਕਿਹਾ ਹੈ ਕਿ ਇਹ ਫੈਸਲਾ ਸਟਾਫ ਤੇ ਗਾਹਕਾਂ ਦੀ ਸੁਰੱਖਿਆ ਦੇ ਹਿੱਤ 'ਚ ਲਿਆ ਗਿਆ ਹੈ। ਇਹ ਵੀ ਸੰਕੇਤ ਦਿੱਤਾ ਗਿਆ ਹੈ ਕਿ ਇਹ ਘਟਨਾਵਾਂ ਭਾਰਤੀ ਫਿਲਮ ਉਦਯੋਗ ਦੇ ਅੰਦਰੂਨੀ ਮਤਭੇਦਾਂ ਨਾਲ ਜੁੜੀਆਂ ਹੋ ਸਕਦੀਆਂ ਨੇ। ਹਾਲਟਨ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਉਸਨੇ ਦੱਸਿਆ ਹੈ ਕਿ ਪੱਚੀ ਸਤੰਬਰ ਨੂੰ ਦੋ ਸ਼ੱਕੀ ਵਿਅਕਤੀਆਂ ਨੇ ਇਸ ਜਲਨਸ਼ੀਲ ਤਰਲ ਦੀ ਵਰਤੋਂ ਕਰਕੇ ਥੀਏਟਰ ਦੇ ਐਂਟਰੀ ਦਰਵਾਜ਼ਿਆਂ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਅੱਗ ਦੇ ਫੈਲਣ ਤੋਂ ਪਹਿਲਾਂ ਹੀ ਕਾਬੂ ਪਾ ਲਿਆ ਗਿਆ ਅਤੇ ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਅੱਗੇ ਦੱਸਿਆ ਗਿਆ ਹੈ ਕਿ ਵੀਰਵਾਰ ਤੜਕੇ ਦੋ ਵਜੇ ਤੋਂ ਥੋੜ੍ਹਾ ਜਿਹਾ ਪਹਿਲਾਂ ਇੱਕ ਸ਼ੱਕੀ ਵਿਅਕਤੀ ਨੇ ਸਿਨੇਮਾ ਦੇ ਮੁੱਖ ਐਂਟਰੀ ਪੁਆਇੰਟ ਤੇ ਪਹੁੰਚ ਕੇ ਦਰਵਾਜ਼ਿਆਂ ਦੇ ਹੈਂਡਗਨ ਨਾਲ ਕਈ ਗੋਲੀਆਂ ਚਲਾਈਆਂ। ਪੁਲਿਸ ਨੇ ਜਾਣਕਾਰੀ ਰੱਖਣ ਵਾਲੇ ਲੋਕਾਂ ਨੂੰ ਜਾਂਚਕਰਤਾਵਾਂ ਨਾਲ ਸੰਪਰਕ ਕਰਨ ਦੀ ਅਪੀਲ ਕੀਤੀ ਹੈ। ਫਿਲਮ ਡਾਟ ਸੀਏ ਸਿਨੇਮਾ ਦੇ ਸੀਈਓ ਜੈਫ ਨੌਲ ਨੇ ਕਿਹਾ, ਅਸੀਂ ਕੰਮ ਜਾਰੀ ਰੱਖਾਂਗੇ ਤੇ ਦੋਸ਼ੀਆਂ ਨੂੰ ਨਿਆਂ ਦੇ ਘੇਰੇ 'ਚ ਲਿਆਉਣ ਲਈ ਕਾਨੂੰਨ ਲਾਗੂ ਕਰਨ ਵਾਲੀਆਂ ਸੰਸਥਾਵਾਂ ਨਾਲ ਪੂਰਾ ਸਹਿਯੋਗ ਕਰਾਂਗੇ, ਕਿਉਂਕਿ ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਉਹਨਾਂ ਨੇ ਦਰਸ਼ਕਾਂ ਤੋਂ ਹੋਈ ਅਸੁਵਿਧਾ ਤੇ ਨਿਰਾਸ਼ਾ ਲਈ ਮਾਫੀ ਵੀ ਮੰਗੀ। ਸੂਤਰਾਂ ਅਨੁਸਾਰ ਗ੍ਰੇਟਰ ਟੋਰਾਂਟੋ ਏਰੀਆ ਤੇ ਬ੍ਰਿਟਿਸ਼ ਕੋਲੰਬੀਆ ਦੇ ਹੋਰ ਥੀਏਟਰਾਂ ਦੇ ਵਿੱਚ ਵੀ ਪਹਿਲਾਂ ਅਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ। ਕੈਨੇਡਾ 'ਚ ਕੁਝ ਦੱਖਣੀ ਭਾਰਤੀ ਫਿਲਮ ਵਿਤਰਕਾਂ ਨੇ ਦੋਸ਼ ਲਗਾਇਆ ਹੈ ਕਿ ਇਹ ਘਟਨਾਵਾਂ ਮਾਰਕੀਟ ਨੂੰ ਕੰਟਰੋਲ ਕਰਨ ਅਤੇ ਮੁਨਾਫੇ ਨੂੰ ਸੁਰੱਖਿਅਤ ਕਰਨ ਲਈ ਮਸ਼ਹੂਰ ਫਿਲਮਾਂ ਨੂੰ ਕੈਨੇਡੀਅਨ ਥੀਏਟਰਾਂ 'ਚ ਆਉਣ ਤੋਂ ਰੋਕਣ ਲਈ ਇੱਕ ਅਹਿਮ ਮੁਹਿੰਮ ਦਾ ਹਿੱਸਾ ਨੇ।
ਤੇ ਉਧਰ ਵੈਨਕੂਵਰ ਦੇ ਵਿੱਚ ਸਥਿਤ ਕਪਿਲ ਸ਼ਰਮਾ ਦਾ ਕੈਪਸ ਕੈਫੇ ਰੀਓਪਨ ਹੋਇਆ ਹੈ। ਦੋ ਵਾਰ ਗੋਲੀਬਾਰੀ ਦਾ ਸ਼ਿਕਾਰ ਹੋਣ ਤੋਂ ਬਾਅਦ ਕੈਪਸ ਕੈਫੇ ਦੁਬਾਰਾ ਖੋਲ੍ਹਿਆ ਗਿਆ ਹੈ। ਪੁਲਿਸ ਦੀ ਮੌਜੂਦਗੀ ਰਹੇਗੀ, ਮੋਬਾਈਲ ਸੀਸੀਟੀਵੀ ਵੀ ਸਾਈਟ ਦੇ ਉੱਤੇ ਮੌਜੂਦ ਰਹਿਣਗੇ। ਨਿਵਾਸੀਆਂ ਦਾ ਕਹਿਣਾ ਹੈ ਕਿ ਕਾਨੂੰਨ ਸੁਧਾਰਾਂ ਦੀ ਲੋੜ ਹੈ ਤੇ ਭਾਈਚਾਰਿਆਂ ਨੂੰ ਸਥਾਨਕ ਕਾਰੋਬਾਰਾਂ ਦਾ ਸਮਰਥਨ ਕਰਨਾ ਚਾਹੀਦਾ ਹੈ। ਸਰੀ ਦੇ ਵਿੱਚ ਬਾਲੀਵੁੱਡ ਸਟਾਰ ਕਪਿਲ ਸ਼ਰਮਾ ਦੇ ਨਾਲ ਜੁੜਿਆ ਇੱਕ ਕੈਫੇ ਗਰਮੀਆਂ ਦੇ ਦੌਰਾਨ ਦੋ ਵਾਰ ਗੋਲੀਬਾਰੀ ਦਾ ਸ਼ਿਕਾਰ ਹੋਇਆ ਤੇ ਉਸ ਤੋਂ ਬਾਅਦ ਬੁੱਧਵਾਰ ਨੂੰ ਦੁਬਾਰਾ ਖੋਲ੍ਹਿਆ ਗਿਆ। ਕੈਪਸ ਕੈਫੇ ਤੇ ਇਸ ਦੇ ਮਾਲਕ ਨੇ ਮਸ਼ਹੂਰ ਭਾਰਤੀ ਕਾਮੇਡੀਅਨ ਤੇ ਟੈਲੀਵਿਜ਼ਨ ਹੋਸਟ ਕਪਿਲ ਸ਼ਰਮਾ। ਇਹ ਕੈਫੇ ਵੀ ਕਪਿਲ ਸ਼ਰਮਾ ਦੇ ਨਾਮ ਤੇ ਰੱਖਿਆ ਗਿਆ ਹੈ ਤੇ ਕੈਫੇ ਨੇ ਖਰਾਬ ਹੋਈਆਂ ਖਿੜਕੀਆਂ ਨੂੰ ਬਦਲ ਦਿੱਤਾ ਹੈ ਤੇ ਇੱਕ ਸੌ ਵੀਹਵੀਂ ਸਟਰੀਟ ਤੇ ਪਚਾਸਵੀਂ ਐਵੇਨਿਊ ਤੇ ਆਪਣੇ ਦਰਵਾਜ਼ੇ ਦੁਬਾਰਾ ਖੋਲ੍ਹ ਦਿੱਤੇ ਨੇ। ਦਸ ਜੁਲਾਈ ਨੂੰ ਇਸ ਦੇ ਅਸਲ 'ਚ ਖੋਲ੍ਹਣ ਤੋਂ ਇੱਕ ਹਫ਼ਤੇ ਬਾਅਦ ਅਤੇ ਫਿਰ ਇੱਕ ਮਹੀਨੇ ਤੋਂ ਵੀ ਘੱਟ ਸਮੇਂ ਬਾਅਦ ਸੱਤ ਅਗਸਤ ਨੂੰ ਕਰਮਚਾਰੀ ਅੰਦਰ ਸਨ ਤਾਂ ਫਿਰ ਉਦੋਂ ਖਿੜਕੀਆਂ ਦੇ ਉੱਤੇ ਗੋਲੀਬਾਰੀ ਕੀਤੀ ਗਈ। ਦੋਵਾਂ ਚੋਂ ਕਿਸੇ ਵੀ ਗੋਲੀਬਾਰੀ ਦੀ ਘਟਨਾ 'ਚ ਕਿਸੇ ਨੂੰ ਕੋਈ ਸਰੀਰਕ ਤੌਰ ਤੇ ਉੱਤੇ ਨੁਕਸਾਨ ਨਹੀਂ ਪਹੁੰਚਿਆ ਤੇ ਨਾ ਕੋਈ ਜ਼ਖਮੀ ਹੋਇਆ। ਸੱਤ ਅਗਸਤ ਦੀ ਘਟਨਾ 'ਚ ਸਰੀ ਪੁਲਿਸ ਸਰਵਿਸ ਨੇ ਇਹ ਵੀ ਖੋਜਿਆ ਹੈ ਕਿ ਬਾਹਰ ਮੋਲੋਟੋਵ ਕਾਕਟੇਲ ਵਰਗਾ ਕੁਝ ਦਿਖਾਈ ਦੇ ਰਿਹਾ ਸੀ। ਘਟਨਾ ਸਥਾਨ ਤੋਂ ਤਸਵੀਰਾਂ 'ਚ ਦਿਖਾਇਆ ਗਿਆ ਹੈ ਕਿ ਇੱਕ ਕੱਚ ਦੀ ਬੋਤਲ ਤਰਲ ਦੇ ਨਾਲ ਭਰੀ ਹੋਈ ਅਤੇ ਉਸ ਉੱਤੇ ਕੱਪੜਾ ਲਪੇਟਿਆ ਹੋਇਆ ਸੀ। ਕੈਫੇ ਦੇ ਸੰਚਾਲਕਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਕਰਦਿਆਂ ਇਹ ਐਲਾਨ ਕੀਤਾ ਹੈ ਕਿ ਸਵੇਰੇ ਨੌ ਵਜੇ ਤੋਂ ਰਾਤ ਦਸ ਵਜੇ ਤੱਕ ਦੁਬਾਰਾ ਖੁੱਲ੍ਹਾ ਰਹੇਗਾ। ਕੈਫੇ ਦੇ ਬਾਹਰ ਇੱਕ ਸਰੀ ਪੁਲਿਸ ਸਰਵਿਸ ਵਾਹਨ ਅਤੇ ਮੋਬਾਈਲ ਸੀਸੀਟੀਵੀ ਸਟੇਸ਼ਨ ਰੱਖਿਆ ਗਿਆ ਸੀ। Surrey police service staff sergeant Lindsay Houghton ਨੇ ਗਰਮੀਆਂ ਦੇ ਦੌਰਾਨ ਗਿਆਰਾਂ ਤੀਹ ਨਿਊਜ਼ ਰੇਡੀਓ ਨੂੰ ਦੱਸਿਆ ਸੀ ਕਿ ਦਸ ਜੁਲਾਈ ਦੀ ਗੋਲੀਬਾਰੀ ਤੋਂ ਬਾਅਦ ਉਸ ਕੇਸ ਲਈ ਅਧਿਕਾਰੀਆਂ ਦੀ ਇੱਕ ਟੀਮ ਨਿਯੁਕਤ ਕੀਤੀ ਗਈ ਹੈ। ਉਹ ਕਈ ਤਰਜੀਹੀ ਕੰਮਾਂ ਨੂੰ ਪੂਰਾ ਕਰਨ ਤੇ ਕੰਮ ਕਰ ਰਹੇ ਨੇ। ਇਸ 'ਚ ਗਵਾਹਾਂ ਦੇ ਬਿਆਨਾਂ, ਸੀਸੀਟੀਵੀ ਫੁਟੇਜ ਦਾ ਕਾਫੀ ਹਿੱਸਾ ਸ਼ਾਮਲ ਹੈ, ਪਰ ਸ਼ੱਕੀਆਂ ਦੀ ਪਛਾਣ ਜਾਂ ਗ੍ਰਿਫਤਾਰੀ ਦੇ ਮਾਮਲੇ 'ਚ ਕੋਈ ਜਾਂਚ ਅਪਡੇਟ ਨਹੀਂ ਹੈ। ਅਕਤੂਬਰ 'ਚ ਦੋਵਾਂ ਗੋਲੀਬਾਰੀ ਦੀਆਂ ਘਟਨਾ ਦਾ ਉਦੇਸ਼ ਅਸਪਸ਼ਟ ਦੱਸਿਆ ਗਿਆ ਅਤੇ ਪੁਲਿਸ ਨੇ ਕਿਸੇ ਵੀ ਸੰਬੰਧਿਤ ਗ੍ਰਿਫਤਾਰੀ ਦਾ ਐਲਾਨ ਨਹੀਂ ਕੀਤਾ। ਦੋਵੇਂ ਫਾਇਰਿੰਗਜ਼ ਸਰੀ ਪੁਲਿਸ ਸਰਵਿਸ ਦੇ ਦੁਆਰਾ ਜਾਂਚ ਕੀਤੀਆਂ ਜਾ ਰਹੀਆਂ ਸਭ ਤੋਂ ਉੱਚ ਪ੍ਰੋਫਾਈਲ ਸੰਭਾਵਿਤ ਜ਼ਬਰਦਸਤੀ ਮਾਮਲਿਆਂ 'ਚੋਂ ਇੱਕ ਕੇਸ ਹੈ। ਸਰੀ ਦੇ ਦੱਖਣੀ ਏਸ਼ੀਆਈ ਭਾਈਚਾਰੇ ਦੇ ਵਿੱਚ ਮਹੀਨਿਆਂ ਤੋਂ ਚਿੰਤਾ ਵੱਧ ਰਹੀ ਹੈ। ਬਾਈ ਸਤੰਬਰ ਤੱਕ ਅਪਰਾਧ ਦੀਆਂ ਅੜਤਾਲੀ ਰਿਪੋਰਟਾਂ ਆਈਆਂ। ਜ਼ਬਰਦਸਤੀ ਦੇ ਨਾਲ ਸੰਬੰਧਿਤ ਉਨੱਤੀ ਗੋਲੀਆਂ ਚਲਾਈਆਂ ਗਈਆਂ, ਕਾਲਾਂ ਵੀ ਮਿਲੀਆਂ ਨੇ। ਧਮਕੀਆਂ ਕਾਰੋਬਾਰਾਂ ਤੇ ਲੋਕਾਂ ਦੋਵਾਂ ਨੂੰ ਹੀ ਦਰਪੇਸ਼ ਨੇ। ਪਿਛਲੇ ਮਹੀਨੇ ਸਰੀ ਦੇ ਮੇਅਰ ਨੇ ਇੱਕ ਟਾਸਕ ਫੋਰਸ ਦੀ ਸ਼ੁਰੂਆਤ ਦਾ ਐਲਾਨ ਕੀਤਾ ਸੀ, ਜਿਸ 'ਚ ਸ਼ਹਿਰ ਨੇ ਸਜ਼ਾਵਾਂ ਤੱਕ ਪਹੁੰਚਾਉਣ ਵਾਲੀ ਜਾਣਕਾਰੀ ਦੇਣ ਵਾਲੇ ਵਿਅਕਤੀ ਨੂੰ ਢਾਈ ਲੱਖ ਡਾਲਰ ਦਾ ਇਨਾਮ ਦੇਣ ਦੀ ਗੱਲ ਆਖੀ ਸੀ। ਸੰਭਾਵਿਤ ਜ਼ਬਰਨ ਵਸੂਲੀ ਦੇ ਅਪਰਾਧਾਂ ਬਾਰੇ ਜਾਣਕਾਰੀ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਸਰੀ ਪੁਲਿਸ ਸਰਵਿਸ ਦੇ ਨਾਲ ਸੰਪਰਕ ਕਰਨ ਵਾਸਤੇ ਕਿਹਾ ਜਾ ਰਿਹਾ ਹੈ। ਜੇਕਰ ਆਪਣੀ ਪਛਾਣ ਗੁਮਨਾਮ ਰੱਖਣੀ ਹੈ ਤਾਂ ਫਿਰ ਕ੍ਰਾਈਮ ਸਟਾਪਰਸ ਦੇ ਨਾਲ ਵੀ ਸੰਪਰਕ ਕੀਤਾ ਜਾ ਸਕਦਾ ਹੈ। ਤੇ ਉਧਰ ਯੂ ਐਸ ਕੈਨੇਡਾ ਸਰਹੱਦ ਦੇ ਉੱਤੇ ਲੰਮਾ ਜਾਮ ਲੱਗਾ ਹੋਇਆ ਸੀ। ਬਾਰਡਰ ਬੰਦ ਹੋਣ ਤੋਂ ਬਾਅਦ ਅਮਰੀਕਾ ਦੇ ਵਿੱਚ ਹਜ਼ਾਰਾਂ ਲੋਕ ਫਸ ਗਏ ਤੇ ਕੈਨੇਡੀਅਨ ਟਰੱਕ ਡਰਾਈਵਰ ਵੀ ਉੱਥੇ ਹੀ ਫਸੇ ਹੋਏ ਸੀ। ਕੈਨੇਡੀਅਨ Truck Drivers ਦਾ ਕਹਿਣਾ ਹੈ ਕਿ ਇਹ ਬੇਹੱਦ ਨਿਰਾਸ਼ਾਜਨਕ ਸੀ ਕਿ ਉਹਨਾਂ ਨੂੰ ਬਾਰਡਰ ਦੇ ਇਸ ਪਾਰ ਫਸਣਾ ਪੈ ਰਿਹਾ ਹੈ, ਜਿਸ ਕਰਕੇ ਉਹ ਆਪਣੀਆਂ ਡਿਲੀਵਰੀਜ਼ ਟਾਈਮ ਦੇ ਉੱਤੇ ਨਹੀਂ ਦੇ ਸਕਣਗੇ, ਘਰ ਨਹੀਂ ਜਾ ਸਕਣਗੇ, ਆਪਣੇ ਪਰਿਵਾਰ ਨੂੰ ਨਹੀਂ ਮਿਲ ਸਕਣਗੇ ਤੇ ਇਸ ਦਾ ਖਾਮਿਆਜ਼ਾ ਆਮ ਜਨਤਾ ਨੂੰ ਵੀ ਭੁਗਤਣਾ ਪਏਗਾ।
ਜਦੋਂ ਕਿਰਤ ਸਿਮਰਨ ਦਿਓਲ ਟਰੱਕਿੰਗ ਇੰਡਸਟਰੀ 'ਚ ਸ਼ਾਮਿਲ ਹੋਇਆ ਤਾਂ ਉਸਨੇ ਕਦੇ ਵੀ ਨਹੀਂ ਸੀ ਸੋਚਿਆ ਕਿ ਉਹ ਸਿਰਫ ਦੋ ਸਾਲਾਂ ਬਾਅਦ ਆਪਣੇ ਫੈਸਲੇ ਤੇ ਮੁੜ ਵਿਚਾਰ ਕਰੇਗਾ। ਸਿਮਰਨ ਦਾ ਕਹਿਣਾ ਹੈ, ਮੈਂ ਆਪਣੀ ਨੌਕਰੀ ਬਦਲਣ ਬਾਰੇ ਸੋਚ ਰਿਹਾ ਤੇ ਮੈਨੂੰ ਲੱਗਦਾ ਹੈ ਕਿ ਇਸ ਉੱਤੇ ਹੁਣ ਇਸ ਸਮੇਂ ਵਿਚਾਰ ਕਰ ਲੈਣਾ ਚਾਹੀਦਾ ਹੈ। ਲਗਭਗ ਚੌਵੀ ਘੰਟਿਆਂ ਤੋਂ ਦਿਓਲ ਅਤੇ ਉਸਦੇ ਸਾਥੀ ਨਿਊਯਾਰਕ ਦੇ ਰਿਪਲੇ ਕਸਬੇ ਦੇ ਵਿੱਚ ਆਈ ਨਾਈਨਟੀ ਦੇ ਨਾਲ ਇੱਕ ਗੈਸ ਸਟੇਸ਼ਨ ਦੇ ਉੱਤੇ ਫਸੇ ਹੋਏ ਨੇ। ਕੈਨੇਡਾ 'ਚ ਸਮਾਨ ਲੈ ਕੇ ਜਾ ਰਹੇ ਟਰੱਕਰਾਂ ਨੇ ਵੀਰਵਾਰ ਨੂੰ ਸਵੇਰੇ ਇੱਕ ਵਜੇ ਪੀਸ ਬ੍ਰਿਜ ਪਾਰ ਕਰਕੇ ਫੋਰਟ ਏਰੀ ਜਾਣਾ ਸੀ, ਪਰ ਚਾਰ ਦਿਨ ਪਹਿਲਾਂ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਵੱਲੋਂ IT outage ਦਾ ਅਨੁਭਵ ਕੀਤਾ ਗਿਆ ਸੀ, ਜਿਸ ਕਾਰਨ ਉਹ ਤੇ ਕੈਨੇਡਾ ਭਰ ਦੇ ਹਜ਼ਾਰਾਂ ਹੋਰ ਟਰੱਕਰ ਅਮਰੀਕਾ 'ਚ ਫਸ ਗਏ। ਦਿਓਲ ਮੁਤਾਬਿਕ ਉਹਨਾਂ ਨੇ ਆਪਣੇ ਸਾਥੀਆਂ ਤੋਂ ਬਿਜਲੀ ਬੰਦ ਹੋਣ ਬਾਰੇ ਸੁਣਿਆ, ਜੋ ਪੀਸ ਬ੍ਰਿਜ ਤੇ ਕਤਾਰ ਦੇ ਵਿੱਚ ਫਸੇ ਹੋਏ ਨੇ। ਇਸ ਜੋੜੇ ਨੇ ਆਈ ਨਾਈਨਟੀ ਤੇ ਇੱਕ ਪੈਟਰੋਲ ਪੰਪ ਤੇ ਜਾਣ ਅਤੇ ਚੀਜ਼ਾਂ ਦੀ ਉਡੀਕ ਕਰਨ ਦਾ ਫੈਸਲਾ ਕੀਤਾ, ਜਦਕਿ ਉਹਨਾਂ ਦੇ ਕੋਲ ਨੇੜਲੀਆਂ ਸਹੂਲਤਾਂ ਤੱਕ ਪਹੁੰਚ ਸੀ। ਛੇਤੀ ਹੀ ਕੈਨੇਡਾ ਜਾਣ ਵਾਲੇ ਦਰਜਨਾਂ ਹੋਰ ਟਰੱਕਾਂ ਨੇ ਵੀ ਇਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸਰਹੱਦ ਤੇ ਟਰੱਕ ਡਰਾਈਵਰਾਂ ਕੋਲ ਖਾਣਾ ਖਤਮ ਹੋ ਗਿਆ ਸੀ ਅਤੇ ਉਹਨਾਂ ਕੋਲ ਵਾਸ਼ਰੂਮਾਂ ਦੀ ਪਹੁੰਚ ਵੀ ਨਹੀਂ ਸੀ। ਕੈਨੇਡੀਅਨ ਟਰੱਕਿੰਗ ਅਲਾਇੰਸ ਦਾ ਕਹਿਣਾ ਹੈ ਕਿ ਰੋਜ਼ਾਨਾ ਲਗਭਗ ਸੱਤਰ ਹਜ਼ਾਰ ਟਰੱਕ ਕੈਨੇਡਾ ਅਮਰੀਕਾ ਸਰਹੱਦ ਪਾਰ ਕਰਦੇ ਨੇ। ਗੱਠਜੋੜ ਨੇ ਗਲੋਬਲ ਨਿਊਜ਼ ਨੂੰ ਦੱਸਿਆ ਹੈ ਕਿ ਦੇਸ਼ ਭਰ ਦੇ ਟਰੱਕ ਡਰਾਈਵਰਾਂ ਨੂੰ ਦੇਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨਾਲ ਉਦਯੋਗ ਨਾਰਾਜ਼ ਹੈ। ਸੀਟੀਏ ਦੇ ਅਨੁਸਾਰ ਕੈਨੇਡਾ ਦੀ ਪੱਛਮੀ ਸਰਹੱਦ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਨ ਵਾਲਿਆਂ ਨੂੰ ਚਾਰ ਤੋਂ ਪੰਜ ਘੰਟੇ ਦੀ ਦੇਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਸਭ ਤੋਂ ਵੱਧ ਦੇਰੀ ਓਨਟਾਰੀਓ ਸਰਹੱਦ ਤੇ ਵੇਖੀ ਜਾ ਰਹੀ ਹੈ, ਜਿਸ 'ਚ ਨਾਇਗਰਾ ਫਾਲਸ, ਫੋਰਟ ਏਰੀ ਤੇ ਵਿੰਡਸਰ ਦੇ ਕ੍ਰਾਸਿੰਗਜ਼ ਸ਼ਾਮਲ ਨੇ। ਕੈਨੇਡੀਅਨ ਟਰੱਕਿੰਗ ਅਲਾਇੰਸ ਦੇ ਪ੍ਰਧਾਨ ਅਤੇ ਸੀਈਓ ਸਟੀਫਨ ਲਾਸਕੋਵਸਕੀ ਨੇ ਜ਼ੂਮ ਦੇ ਉੱਤੇ ਗਲੋਬਲ ਨਿਊਜ਼ ਨੂੰ ਇੱਕ ਇੰਟਰਵਿਊ ਦਿੱਤੀ ਤੇ ਆਖਿਆ, ਅਸੀਂ ਟਰੱਕਾਂ ਨੂੰ ਚੌਵੀ ਘੰਟਿਆਂ ਤੋਂ ਵੱਧ ਸਮੇਂ ਤੋਂ ਫਸਿਆ ਹੋਇਆ ਵੇਖ ਰਹੇ ਹਾਂ। ਫੋਰਟ ਏਰੀ ਦੇ ਪੀਸ ਬ੍ਰਿਜ ਅਤੇ ਨਾਇਗਰਾ ਫਾਲਸ ਦੇ ਲਵਿਸਟਨ ਕੁਈਨਸਟਨ ਕ੍ਰਾਸਿੰਗ ਤੇ ਬੰਦਰਗਾਹਾਂ ਅਧਿਕਾਰੀਆਂ ਨੇ ਵੀਰਵਾਰ ਨੂੰ ਵਪਾਰਕ ਟਰੱਕਾਂ ਨੂੰ ਦੋਵਾਂ ਖੇਤਰਾਂ ਤੋਂ ਬਚਣ ਦੀ ਸਲਾਹ ਦਿੱਤੀ, ਕਿਉਂਕਿ ਉਹਨਾਂ ਦੀਆਂ ਕਤਾਰਾਂ ਸਮਰੱਥਾ ਤੋਂ ਵੱਧ ਸਨ। ਲੋਸਕੋਵਿਸਕੀ ਨੇ ਆਖਿਆ ਹੈ ਕਿ ਉਹ ਇਸ ਆਊਟੇਜ ਤੋਂ ਹੈਰਾਨ ਨਹੀਂ ਹੈ, ਕਿਉਂਕਿ ਇਹ ਇੱਕ ਵਾਰ-ਵਾਰ ਹੋ ਰਿਹਾ ਮੁੱਦਾ ਹੈ, ਭਾਵੇਂ ਸੰਘੀ ਸਰਕਾਰ ਨੇ ਸਰਹੱਦ 'ਚ ਨਿਵੇਸ਼ ਕਰਨ ਦਾ ਵਾਅਦਾ ਕੀਤਾ ਹੈ। ਗਲੋਬਲ ਨਿਊਜ਼ ਨੂੰ ਦਿੱਤੇ ਬਿਆਨ 'ਚ ਸੀਬੀਐਸਏ ਨੇ ਆਖਿਆ ਹੈ ਕਿ ਇਹ ਆਊਟੇਜ ਐਤਵਾਰ ਸਵੇਰੇ ਇੱਕ ਨਿਯਮਿਤ ਰੱਖ-ਰਖਾਅ ਤੋਂ ਬਾਅਦ ਹੋਇਆ ਸੀ ਤੇ ਮੰਗਲਵਾਰ ਤੱਕ ਹੱਲ ਹੋ ਗਿਆ। ਬੁਲਾਰੇ ਯੋਲਾਉ ਬੈਰੂਬੇ ਨੇ ਕਿਹਾ ਕਿ ਰੱਖ-ਰਖਾਅ ਦੌਰਾਨ ਡਾਟਾ ਐਂਟਰੀ ਸਮੱਸਿਆ ਕਾਰਨ ਆਊਟੇਜ ਹੋਇਆ ਹੈ ਤੇ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਬਿਆਨ 'ਚ ਅੱਗੇ ਕਿਹਾ ਗਿਆ ਹੈ, ਜਿਵੇਂ ਕਿ ਅਸੀਂ ਆਮ ਪ੍ਰਕਿਰਿਆ ਮੁੜ ਸ਼ੁਰੂ ਕਰ ਰਹੇ ਹਾਂ, ਆਊਟੇਜ ਦੌਰਾਨ ਮਿਲੀਆਂ ਬੇਨਤੀਆਂ ਦੇ ਬੈਕਲੌਗ ਨੂੰ ਵੀ ਸਾਫ਼ ਕੀਤਾ ਜਾਵੇਗਾ। ਵਪਾਰਕ ਡਰਾਈਵਰਾਂ ਨੂੰ ਦੇਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਪਰ ਲੋਸਕੋਵਿਸਕੀ ਮੁਤਾਬਿਕ ਗੱਠਜੋੜ ਨੂੰ ਸੰਘੀ ਏਜੰਸੀ ਤੋਂ ਕੁਝ ਨਹੀਂ ਪਤਾ ਲੱਗਾ ਕਿ ਵੀਰਵਾਰ ਸ਼ਾਮ ਤੱਕ ਦੇਰੀ ਕਿਉਂ ਜਾਰੀ ਰਹੀ। ਆਰਗੇਨਾਈਜੇਸ਼ਨ ਦੀ ਚੇਤਾਵਨੀ ਹੈ ਕਿ ਇਸ ਅੜਚਨ ਦੀ ਕੀਮਤ ਸਿਰਫ ਟਰੱਕਰਸ ਨੂੰ ਨਹੀਂ, ਸਗੋਂ ਪੂਰੀ ਸਪਲਾਈ ਚੇਨ ਨੂੰ ਚੁਕਾਉਣੀ ਪਵੇਗੀ, ਜੋ ਕੈਨੇਡੀਅਨ ਧਰਤੀ ਤੇ ਪਹੁੰਚਣ ਲਈ ਉਹਨਾਂ ਸਮਾਨਾਂ ਤੇ ਨਿਰਭਰ ਕਰਦੇ ਨੇ। ਉਦੋਂ ਤੱਕ ਦਿਓਲ ਵਰਗੇ ਸਰਹੱਦ ਦੇ ਦੱਖਣ 'ਚ ਫਸੇ ਲੋਕ ਉਡੀਕ ਕਰ ਰਹੇ ਨੇ ਕਿ ਉਹ ਆਖਰਕਾਰ ਕਦੋਂ ਘਰ ਵਾਪਸ ਆ ਸਕਦੇ ਨੇ। ਤੇ ਉਧਰ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ ਨੇ ਬਿੱਲ ਸੀ ਦੋ ਸੌ ਬਤਾਲੀ ਦੇ ਉੱਤੇ ਟਿੱਪਣੀ ਕੀਤੀ ਹੈ। ਦਰਅਸਲ ਇਹ ਇੱਕ ਪ੍ਰਾਈਵੇਟ ਮੈਂਬਰ ਬਿੱਲ ਹੈ ਜੋ ਉਹਨਾਂ ਦੇ ਐਮਪੀ ਦੇ ਵੱਲੋਂ ਲਿਆਂਦਾ ਜਾ ਰਿਹਾ ਸੀ। ਬਿੱਲ ਸੀ ਦੋ ਸੌ ਬਿਆਲੀ ਅਪਰਾਧ ਤੇ ਜਨਤਕ ਸੁਰੱਖਿਆ ਨੂੰ ਹੱਲ ਕਰਨ ਵਾਸਤੇ ਕੰਜ਼ਰਵੇਟਿਵ ਪ੍ਰਾਈਵੇਟ ਮੈਂਬਰ ਬਿੱਲ ਹੈ। ਇਸ ਉੱਤੇ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਦੇ ਵੱਲੋਂ ਬਿਆਨ ਦਿੱਤਾ ਗਿਆ। ਉਹਨਾਂ ਨੇ ਆਖਿਆ ਹੈ ਕਿ ਸਾਨੂੰ ਆਪਣਾ ਦੇਸ਼ ਤੇ ਆਪਣੀਆਂ ਸੜਕਾਂ ਸੁਰੱਖਿਅਤ ਰੱਖਣੀਆਂ ਚਾਹੀਦੀਆਂ ਨੇ, ਇਸ ਕਰਕੇ ਸਾਨੂੰ ਇਹ ਬਿੱਲ ਲਿਆਉਣਾ ਚਾਹੀਦਾ ਹੈ। ਇਹ ਬਿੱਲ ਉਹ ਹੈ ਜਿਸ ਨੂੰ ਜੇਲ ਨਾਟ ਬੇਲ ਐਕਟ ਵੀ ਆਖਿਆ ਜਾ ਰਿਹਾ ਔਰ ਕੰਜ਼ਰਵੇਟਿਵ ਸੰਸਦ ਮੈਂਬਰ ਅਰਪਨ ਖੰਨਾ ਦੇ ਦੁਆਰਾ ਇਹ ਬਿੱਲ ਲਿਆਂਦਾ ਗਿਆ ਸੀ ਔਰ ਇਸ ਦਾ ਉਦੇਸ਼ ਹੈ ਕਿ ਕੈਨੇਡਾ ਦੇ ਵਿੱਚ ਜ਼ਮਾਨਤ ਪ੍ਰਣਾਲੀ ਦੇ ਵਿੱਚ ਸੁਧਾਰ ਹੋਣੇ ਚਾਹੀਦੇ ਨੇ। ਜਿਹੜੇ ਲੋਕ ਬਾਰ-ਬਾਰ ਅਪਰਾਧ ਕਰ ਰਹੇ ਨੇ, ਉਹਨਾਂ ਨੂੰ ਜ਼ਮਾਨਤਾਂ ਨਹੀਂ ਮਿਲਣੀਆਂ ਚਾਹੀਦੀਆਂ। ਔਰ ਇੱਕ ਵੱਖਰਾ ਪ੍ਰਾਈਵੇਟ ਮੈਂਬਰ ਬਿੱਲ ਹੈ ਜੋ ਸਤੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਪੰਤਾਲੀਵੀਂ ਸੰਸਦ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਹੁਣ ਕੰਜ਼ਰਵੇਟਿਵ ਪਾਰਟੀ ਜ਼ੋਰ ਦੇ ਕੇ ਕਹਿ ਰਹੀ ਹੈ ਕਿ ਜੇ ਬਿੱਲ ਆ ਜਾਊਗਾ ਤਾਂ ਫਿਰ ਕੈਨੇਡਾ ਦੇ ਲੋਕ ਸੜਕਾਂ ਦੇ ਉੱਤੇ ਸੁਰੱਖਿਅਤ ਚੱਲ ਸਕਣਗੇ, ਪਰ ਮਾਰਕ ਕਾਰਨੀ ਨੂੰ ਇਸ 'ਚ ਨਿਸ਼ਾਨਾ ਬਣਾਇਆ ਗਿਆ ਹੈ।
What we need to do is scrap Liberal bail. Scrap Liberal bail to keep violent offenders behind bars. Scrap Liberal bail to lock up sex offenders. Scrap Liberal bail to bring safety and, and tranquility to our streets. And that is why the great Arpan Canada has introduced Bill C two forty-two, the Jail Not Bail Act, to end the Liberal crime wave, undoing all the broken Liberal laws and getting the criminals behind bars. This policy has been endorsed by the Toronto Police Association, various community advocates, Debbie Henderson, the spokesman for uh, the Bailey uh, family, for Bailey McCourt's family. Today, Conservatives will introduce a motion in the House of Commons that would push the rapid adoption of Arpan Canada's Jail Not Bail Act. Again, we don't need the Liberals to do anything. We just need them to get out of the way. If they will abstain on this vote and agree to let this bill pass, we can scrap Liberal bail. They've had six months since the last election. Mark Carney promised he would, he would reverse Liberal bail laws, and here we are a half a year later, and those laws are still in place, and they haven't even introduced a bill. What is taking so long? Seriously. While people are dying on our streets, where our citizens are being massacred, while women are being killed by abusive ex-husbands, Mark Carney has spent six months spinning in circles, leaving Liberal laws in place. And he is personally responsible for the violence on our streets because it is him that is standing in the way of us fixing the problem. So we ask Liberals to get out of the way and let us scrap Liberal bail. Let us also scrap the house arrest law, C C five. We have a bill from Pierre Paul-Hus, our member from Quebec City, to get prisoners, prisoner, criminals in jail, not in house arrest. The stand on guard law will be coming soon from Conservatives that will allow us, allow people to protect themselves in their own homes against violent intruders.
The Protection Against Extortion Act, another Conservative bill that Liberals are blocking, which would lock up the extortionists that are terrorizing Surrey, Brampton, and Northeast Calgary, and the Three Strikes You're Out law that would guarantee that anyone convicted of three violent offenses will have a mandatory ten years in prison with no parole, probation, bail, or house arrest. These are real common sense actions that the that Conservatives are proposing and conserve and Liberals are blocking. Again, our message is we ask only one thing of Mark Carney and the Liberals. Please get out of the way. We are ready to protect Canadians and restore, restore safe streets for our country.
ਉਧਰ ਸੀਬੀਐਸਏ ਪਾਕਿਸਤਾਨੀ ਵਿਅਕਤੀ ਦਾ ਕੇਸ ਮੁੜ ਵਿਚਾਰਨ ਵਾਸਤੇ ਸਹਿਮਤ ਹੋ ਗਿਆ ਸੀ, ਪਰ ਉਸ ਤੋਂ ਪਹਿਲਾਂ ਹੀ ਉਸ ਵਿਅਕਤੀ ਨੂੰ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪਿਆ। ਪਹਿਲਾਂ ਡਿਪੋਰਟ ਕਰਨ ਦੀ ਮੇਲ ਭੇਜੀ ਗਈ ਤੇ ਬਾਅਦ ਦੇ ਵਿੱਚ ਸੀਬੀਐਸਏ ਸਹਿਮਤ ਹੋਇਆ ਕਿ ਠੀਕ ਹੈ, ਉਹ ਇਸ ਪਾਕਿਸਤਾਨੀ ਵਿਅਕਤੀ ਦੇ ਕੇਸ ਦੇ ਉੱਤੇ ਵਿਚਾਰ ਵੀ ਕਰਨਗੇ ਤੇ ਹੋ ਸਕਦਾ ਹੈ ਉਸ ਨੂੰ ਕੈਨੇਡਾ ਦੇ ਵਿੱਚ ਪਨਾਹ ਮਿਲ ਜਾਵੇ। ਜ਼ਿਕਰ ਹੋ ਰਿਹਾ ਅਬਦੁਲ ਰਕੀਬ ਦਾ। ਅਬਦੁਲ ਰਕੀਬ ਨੂੰ ਅਮਰੀਕਾ ਤੋਂ ਡਿਪੋਰਟ ਕੀਤੇ ਜਾਣ ਤੋਂ ਪੰਜ ਦਿਨ ਬਾਅਦ ਉਸ ਦੇ ਵਕੀਲ ਨੂੰ ਇਹ ਈਮੇਲ ਹਾਸਲ ਹੋਈ ਸੀ। ਅਬਦੁਲ ਰਕੀਬ ਦਾ ਪਰਿਵਾਰ ਕੈਨੇਡਾ ਦੇ ਵਿੱਚ ਹੈ ਤੇ ਅਬਦੁਲ ਰਕੀਬ ਪਾਕਿਸਤਾਨ ਦੇ ਵਿੱਚ ਹੈ। ਅਮਰੀਕਾ ਤੋਂ ਡਿਪੋਰਟ ਹੋਏ ਇੱਕ ਪਾਕਿਸਤਾਨੀ ਵਿਅਕਤੀ ਮੁਹੰਮਦ ਅਬਦੁਲ ਰਕੀਬ ਦੇ ਕੇਸ ਤੇ ਕੈਨੇਡੀਅਨ ਬਾਰਡਰ ਸਰਵਿਸਿਜ਼ ਏਜੰਸੀ ਮੁੜ ਵਿਚਾਰ ਕਰਨ ਤੇ ਸਹਿਮਤ ਹੋ ਗਈ ਹੈ, ਪਰ ਉਹ ਫੈਸਲਾ ਉਸ ਦੇ ਵਕੀਲ ਨੂੰ ਪੰਜ ਦਿਨਾਂ ਬਾਅਦ ਮਿਲਿਆ ਹੈ। ਇਸ ਦੌਰਾਨ ਉਹ ਪਹਿਲਾਂ ਹੀ ਡਿਪੋਰਟ ਹੋ ਚੁੱਕਾ ਸੀ। ਅਬਦੁਲ ਰਕੀਬ ਨੂੰ ਦੋ ਮਹੀਨੇ ਤੋਂ ਵੱਧ ਸਮੇਂ ਲਈ ਨਿਊਯਾਰਕ ਦੇ ਆਈਸੀਈ ਡਿਟੈਂਸ਼ਨ ਸੈਂਟਰ 'ਚ ਰੱਖਿਆ ਗਿਆ ਸੀ। ਪਹਿਲੀ ਵਾਰ ਸਤੰਬਰ ਦੇ ਸ਼ੁਰੂ 'ਚ ਪਰਿਵਾਰ ਦੀ ਸਥਿਤੀ ਬਾਰੇ ਖਬਰ ਛਾਪੀ ਗਈ ਸੀ, ਜਦੋਂ ਅਬਦੁਲ ਰਕੀਬ ਹਜੇ ਵੀ ਨਜ਼ਰਬੰਦ ਸੀ ਤੇ ਉਸ ਦੀ ਪਤਨੀ ਸਬਾ ਰਕੀਬ ਤੇ ਬੱਚਾ ਸ਼ਾਹਜ਼ੈਨ ਬਫਲੋ ਦੇ ਇੱਕ ਪ੍ਰਵਾਸੀ ਆਸਰੇ 'ਚ ਰਹਿ ਰਹੇ ਸਨ। ਸ਼ਾਹਜ਼ੈਨ ਹਜੇ ਢਾਈ ਸਾਲ ਦਾ ਹੈ। ਕੈਨੇਡੀਅਨ ਬਾਰਡਰ ਏਜੰਟਾਂ ਨੇ ਜੁਲਾਈ 'ਚ ਇੱਕ ਅਧਿਕਾਰਿਤ ਸਰਹੱਦੀ ਕ੍ਰਾਸਿੰਗ ਤੋਂ ਇਸ ਪਰਿਵਾਰ ਨੂੰ ਵਾਪਸ ਭੇਜ ਦਿੱਤਾ, ਬਾਵਜੂਦ ਇਸ ਦੇ ਕਿ ਅਬਦੁਲ ਰਕੀਬ ਦਾ ਕੈਨੇਡਾ ਦੇ ਵਿੱਚ ਇੱਕ ਚਾਚਾ ਹੈ, ਜਿਸ ਨਾਲ ਉਹ ਤੇ ਉਸ ਦਾ ਪਰਿਵਾਰ ਰੈਫਿਊਜੀ ਕਲੇਮ ਦਾਇਰ ਕਰਨ ਲਈ ਕੈਨੇਡਾ ਦਾਖਲ ਹੋਣ ਦੇ ਯੋਗ ਹੋ ਜਾਂਦੇ ਨੇ। ਇਹ ਮਾਮਲਾ ਜਦੋਂ ਮੀਡੀਆ 'ਚ ਆਇਆ ਤਾਂ ਟੋਰਾਂਟੋ ਦੇ ਇੱਕ ਇਮੀਗ੍ਰੇਸ਼ਨ ਵਕੀਲ ਜਾਰੇਡ ਵਿਲ ਨੇ ਅਬਦੁਲ ਰਕੀਬ ਦੇ ਮਾਮਲੇ ਨੂੰ ਲੈਂਦਿਆਂ ਹੋਇਆਂ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੂੰ ਉਸ ਦੇ ਮਾਮਲੇ ਨੂੰ ਮੁੜ ਵਿਚਾਰਨ ਦੀ ਬੇਨਤੀ ਕੀਤੀ। ਸੀਬੀਐਸਏ ਨੇ ਤੇਈ ਸਤੰਬਰ ਨੂੰ ਫੈਸਲਾ ਕੀਤਾ ਹੈ ਕਿ ਜੇਕਰ ਅਬਦੁਲ ਰਕੀਬ ਵਿਅਕਤੀਗਤ ਤੌਰ ਤੇ ਪੇਸ਼ੀ ਲਈ ਕੈਨੇਡਾ ਦੇ ਸਰਹੱਦੀ ਦਾਖਲੇ ਤੇ ਪਹੁੰਚਦਾ ਹੈ ਤਾਂ ਉਸ ਦਾ ਮਾਮਲਾ ਮੁੜ ਖੋਲ੍ਹਿਆ ਜਾ ਸਕਦਾ ਹੈ, ਪਰ ਇਹ ਫੈਸਲਾ ਅਠਾਰਾਂ ਸਤੰਬਰ ਨੂੰ ਲਿਆ ਗਿਆ ਸੀ ਤੇ ਵਕੀਲ ਨੂੰ ਪੰਜ ਦਿਨਾਂ ਬਾਅਦ ਭੇਜਿਆ ਗਿਆ। ਫੈਸਲੇ ਵਾਲੇ ਦਿਨ ਅਬਦੁਲ ਰਕੀਬ ਨੂੰ ਅਮਰੀਕਾ ਤੋਂ ਡਿਪੋਰਟ ਕਰ ਦਿੱਤਾ ਗਿਆ ਸੀ। ਉਹ ਕਹਿੰਦੇ ਨੇ ਕਿ ਉਹਨਾਂ ਕਈ ਮਾਮਲਿਆਂ ਦੇ ਵਿੱਚੋਂ ਇੱਕ ਹੈ ਜਿੱਥੇ ਲੋਕਾਂ ਨੂੰ ਯੋਗ ਹੋਣ ਦੇ ਸਬੂਤ ਦਿਖਾਉਣ ਦੇ ਬਾਵਜੂਦ ਕੈਨੇਡਾ 'ਚ ਦਾਖਲ ਹੋਣ ਤੋਂ ਇਨਕਾਰ ਕੀਤਾ ਜਾ ਰਿਹਾ ਹੈ। ਇਹ ਸੀਬੀਐਸਏ ਦੇ ਬੇਲੋੜੇ ਸਖਤ ਮਾਪਦੰਡਾਂ ਨੂੰ ਲਾਗੂ ਕਰਨ ਦਾ ਨਤੀਜਾ ਜਾਪਦਾ ਹੈ। ਚਾਲੀ ਸਾਲ ਦਾ ਰਕੀਬ ਜਨਵਰੀ 'ਚ ਬਿਜ਼ਨਸ ਅਤੇ ਟੂਰਿਜ਼ਮ ਵੀਜ਼ਾ ਤੇ ਅਮਰੀਕਾ ਆਇਆ ਸੀ। ਸਬਾ ਰਕੀਬ ਨੇ ਦੱਸਿਆ ਹੈ ਕਿ ਉਹਨਾਂ ਦੇ ਪਰਿਵਾਰ ਨੂੰ ਪਾਕਿਸਤਾਨ 'ਚ ਮੌਤ ਦੀਆਂ ਧਮਕੀਆਂ ਮਿਲ ਰਹੀਆਂ ਸਨ, ਜਿਸ ਮਗਰੋਂ ਉਹਨਾਂ ਨੇ ਦੇਸ਼ ਛੱਡਣ ਦਾ ਫੈਸਲਾ ਕੀਤਾ ਸੀ।
ਪਰ ਟਰੰਪ ਪ੍ਰਸ਼ਾਸਨ ਵੱਲੋਂ ਇਮੀਗ੍ਰੇਸ਼ਨ ਤੇ ਕੀਤੀ ਸਖਤੀ ਤੋਂ ਬਾਅਦ ਉਹਨਾਂ ਨੇ ਕੈਨੇਡਾ 'ਚ ਰਿਫਿਊਜੀ ਕਲੇਮ ਦਾਇਰ ਕਰਨ ਦਾ ਨਿਰਣਾ ਕੀਤਾ। ਪਰਿਵਾਰ ਨੇ ਤੇਰਾਂ ਜੁਲਾਈ ਨੂੰ ਅਮਰੀਕਾ ਦੇ ਬਫਲੋ ਤੇ ਕੈਨੇਡਾ ਦੇ ਨਾਇਗਰਾ ਫਾਲਜ਼ ਦਰਮਿਆਨ ਪੈਂਦੇ ਪੀਸ ਬ੍ਰਿਜ ਸਰਹੱਦੀ ਲਾਂਘੇ ਰਾਹੀਂ ਕੈਨੇਡਾ ਦਾਖਲ ਹੋਣ ਦੀ ਕੋਸ਼ਿਸ਼ ਕੀਤੀ। ਉਹਨਾਂ ਦਾ ਪਲਾਨ ਸੀ ਕਿ ਉਹ ਇੱਥੇ ਰਕੀਬ ਦੇ ਚਾਚੇ ਕੋਲ ਪਹੁੰਚ ਜਾਣਗੇ ਤੇ ਸ਼ਰਨ ਦੀ ਦਰਖਾਸਤ ਦੇ ਦੇਣਗੇ। ਪਰ ਸਭਾ ਨੇ ਦੱਸਿਆ ਹੈ ਕਿ ਕੈਨੇਡੀਅਨ ਅਧਿਕਾਰੀਆਂ ਨੇ ਉਹਨਾਂ ਨੂੰ ਇਹ ਆਖਿਆ ਕਿ ਚਾਚੇ ਨਾਲ ਰਿਸ਼ਤਾ ਸਾਬਤ ਕਰਨ ਲਈ ਉਹਨਾਂ ਨੂੰ ਹੋਰ ਦਸਤਾਵੇਜ਼ਾਂ ਦੀ ਲੋੜ ਹੈ। ਉਸ ਤੋਂ ਬਾਅਦ ਇਸ ਪਰਿਵਾਰ ਨੂੰ ਅਮਰੀਕਾ ਦੇ ਬਾਰਡਰ ਅਧਿਕਾਰੀਆਂ ਨੇ ਆਪਣੀ ਹਿਰਾਸਤ 'ਚ ਲੈ ਲਿਆ। ਗਿਆਰਾਂ ਦਿਨ ਇਹ ਪਰਿਵਾਰ ਅੱਡ-ਅੱਡ ਹਿਰਾਸਤੀ ਕਮਰਿਆਂ 'ਚ ਨਜ਼ਰਬੰਦ ਰਿਹਾ ਤੇ ਇਕੱਤੀ ਜੁਲਾਈ ਨੂੰ ਸਭਾ ਤੇ ਉਸਦੇ ਬੱਚੇ ਨੂੰ ਛੱਡ ਦਿੱਤਾ ਗਿਆ, ਪਰ ਰਕੀਬ ਨੂੰ ਆਈਸੀ ਦੇ ਹਵਾਲੇ ਕਰ ਦਿੱਤਾ ਗਿਆ ਤੇ ਉਸ ਨੂੰ ਬਫਲੋ ਲਾਗੇ ਬੈਟਵੀਆ ਪ੍ਰਵਾਸੀ ਨਜ਼ਰਬੰਦੀ ਸੈਂਟਰ 'ਚ ਲਿਜਾਇਆ ਗਿਆ। ਉਹ ਕਹਿੰਦੇ ਨੇ ਕਿ ਰਕੀਬ ਨੇ ਅਗਸਤ ਦੇ ਵਿੱਚ ਆਪਣੀ ਇੱਕ ਅਮਰੀਕੀ ਇਮੀਗ੍ਰੇਸ਼ਨ ਸੁਣਵਾਈ 'ਚ ਸਵੈ ਇੱਛਾ ਨਾਲ ਡਿਪੋਰਟ ਹੋਣ ਦਾ ਆਪਸ਼ਨ ਚੁਣਿਆ, ਕਿਉਂਕਿ ਉਸ ਨੂੰ ਸਿਹਤ ਸਮੱਸਿਆਵਾਂ ਤੇ ਬੈਟਵੀਆ 'ਚ ਮਾੜੀਆਂ ਸਥਿਤੀਆਂ ਦਾ ਸਾਹਮਣਾ ਕਰਨਾ ਪਿਆ ਸੀ। ਰਕੀਬ ਨੂੰ ਇਸਲਾਮਾਬਾਦ ਪਹੁੰਚਣ ਦੇ ਵਿੱਚ ਕਈ ਦਿਨ ਲੱਗ ਗਏ, ਜਿੱਥੇ ਪਰਿਵਾਰ ਪਹਿਲਾਂ ਹੀ ਰਹਿੰਦਾ ਸੀ। ਜਦੋਂ ਜਹਾਜ਼ 'ਚ ਸੀ ਤਾਂ ਉਸ ਨੂੰ ਦੱਸਿਆ ਗਿਆ ਕਿ ਉਸ ਨੂੰ ਇਸਲਾਮਾਬਾਦ ਨਹੀਂ ਸਗੋਂ ਕਰਾਚੀ ਲਿਜਾਂਦਾ ਜਾਵੇਗਾ। ਸਭਾ ਨੇ ਆਖਿਆ, ਜਦੋਂ ਉਹ ਉਤਰਿਆ ਤਾਂ ਪਾਕਿਸਤਾਨੀ ਪੁਲਿਸ ਨੇ ਉਸ ਨੂੰ ਵੀਹ ਹਜ਼ਾਰ ਅਮਰੀਕੀ ਡਾਲਰ ਦਾ ਭੁਗਤਾਨ ਕਰਨ ਲਈ ਕਿਹਾ। ਇੱਕ ਦੋਸਤ ਉਸ ਨੂੰ ਸੱਤ ਹਜ਼ਾਰ ਅਮਰੀਕੀ ਡਾਲਰ ਉਧਾਰ ਦੇਣ ਵਾਸਤੇ ਸਹਿਮਤ ਹੋ ਗਿਆ। ਸਭਾ ਮੁਤਾਬਿਕ ਉਹ ਆਖਿਰਕਾਰ ਇੱਕੀ ਸਤੰਬਰ ਨੂੰ ਇਸਲਾਮਾਬਾਦ ਪਹੁੰਚਿਆ। ਜਦੋਂ ਉਸ ਨੂੰ ਪਤਾ ਲੱਗਾ ਕਿ ਸੀਬੀਐਸਏ ਉਸ ਨੂੰ ਅਮਰੀਕਾ ਰਾਹੀਂ ਕੈਨੇਡੀਅਨ ਜ਼ਮੀਨੀ ਸਰਹੱਦ ਤੇ ਆਉਣ ਲਈ ਕਹਿ ਰਿਹਾ ਹੈ, ਤਾਂ ਸਭਾ ਨੇ ਮੀਡੀਆ ਨੂੰ ਦੱਸਿਆ ਕਿ ਉਸ ਦੀ ਭਾਵਨਾ ਸੀ, ਇਹ ਕੀ ਹੋ ਰਿਹਾ ਹੈ। ਵਕੀਲ ਰਕੀਬ ਦੇ ਕੈਨੇਡਾ ਦੇ ਵਿੱਚ ਦਾਖਲ ਹੋਣ ਲਈ ਹੋਰ ਕਾਨੂੰਨੀ ਤਰੀਕਿਆਂ ਦੀ ਤਲਾਸ਼ ਕਰ ਰਿਹਾ ਹੈ। ਹਾਲਾਂਕਿ ਉਹ ਕਹਿੰਦੇ ਨੇ ਕਿ ਤਰੀਕੇ ਬਹੁਤ ਘੱਟ ਨੇ। ਇੱਕ ਤਰੀਕਾ ਇਮੀਗ੍ਰੇਸ਼ਨ ਮੰਤਰੀ ਲੀਨਾ ਡਿਐਬ ਵੱਲੋਂ ਰਕੀਬ ਨੂੰ ਅਸਥਾਈ ਨਿਵਾਸ ਪਰਮਿਟ ਜਾਂ ਵਿਜ਼ਟਰ ਵੀਜ਼ਾ ਦੇਣਾ ਹੋ ਸਕਦਾ ਹੈ, ਜਿਸ ਨਾਲ ਉਹ ਕੈਨੇਡਾ ਜਾ ਸਕੇ, ਪਰ ਇਸ ਤਰ੍ਹਾਂ ਦੇ ਅਪਵਾਦ ਬਹੁਤ ਘੱਟ ਹੁੰਦੇ ਨੇ। ਸੀਬੀਐਸਏ ਦੇ ਆਪਣੇ ਆંકੜੇ ਦਰਸਾਉਂਦੇ ਨੇ ਕਿ ਉਹ ਪਿਛਲੇ ਸਾਲ ਨਾਲੋਂ ਵਧੇਰੇ ਲੋਕਾਂ ਨੂੰ ਵਾਪਸ ਭੇਜ ਰਿਹਾ ਹੈ। ਇਸ ਸਾਲ ਦੇ ਸ਼ੁਰੂ 'ਚ ਏਜੰਸੀ ਨੇ ਦੋ ਹਜ਼ਾਰ ਸਤਾਈ ਤੱਕ ਦੇਸ਼ ਤੋਂ ਚਾਰ ਹਜ਼ਾਰ ਵਾਧੂ ਲੋਕਾਂ ਨੂੰ ਹਟਾਉਣ ਦਾ ਅਹਿਦ ਕੀਤਾ ਸੀ। ਤੇ ਉੱਧਰ ਕੈਨੇਡਾ ਦੇ ਵਿੱਚ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਐਲਾਨੇ ਜਾਣ ਤੋਂ ਬਾਅਦ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਦਾ ਬਿਆਨ ਆਇਆ। ਰਣਧੀਰ ਜੈਸਵਾਲ ਨੇ ਅੱਜ ਜਾਣਕਾਰੀ ਦਿੱਤੀ ਹੈ ਕਿ ਭਾਰਤ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਾਲ ਦੀ ਮੁਲਾਕਾਤ Canadian national security adviser Natalie ਡਰੋਇਨ ਦੇ ਨਾਲ ਹੋਈ ਸੀ ਔਰ ਇਹ ਮੁਲਾਕਾਤ ਹਾਲ ਹੀ ਦੇ ਵਿੱਚ ਹੋਈ ਹੈ। ਇਸ ਮੁਲਾਕਾਤ ਦੇ ਵਿੱਚ ਦੁਵੱਲੇ ਸੁਰੱਖਿਆ ਸਹਿਯੋਗ ਨੂੰ ਮਜ਼ਬੂਤ ਕਰਨ ਬਾਰੇ ਵੀ ਚਰਚਾ ਹੋਈ ਹੈ। ਇਸ ਤੋਂ ਇਲਾਵਾ ਹੋਰ ਵੀ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਗਈ ਹੈ। ਭਾਰਤੀ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਜਾਣਕਾਰੀ ਦਿੱਤੀ ਹੈ ਕਿ ਅਠਾਰਾਂ ਸਤੰਬਰ ਨੂੰ ਭਾਰਤ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਨੇ ਕੈਨੇਡਾ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਦੇ ਨਾਲ ਮੁਲਾਕਾਤ ਕੀਤੀ। ਇਸ ਮੁਲਾਕਾਤ ਦੇ ਵਿੱਚ ਦੁਵੱਲੇ ਮੁੱਦਿਆਂ ਦੇ ਉੱਤੇ ਸਹਿਯੋਗ ਕਰਨ ਦੇ ਤਰੀਕੇ, ਖਾਸ ਕਰਕੇ ਅੱਤਵਾਦ ਤੇ ਸੰਗਠਿਤ ਅਪਰਾਧ ਦੇ ਨਾਲ ਲੜਨ ਦੇ ਵਿੱਚ ਚੰਗੀ ਚਰਚਾ ਕੀਤੀ ਗਈ ਹੈ। ਦੋਵਾਂ ਦੇਸ਼ਾਂ ਵਿਚਾਲੇ ਸੁਰੱਖਿਆ ਸਹਿਯੋਗ ਨੂੰ ਹੋਰ ਮਜ਼ਬੂਤ ਕਰਨ ਦੇ ਤਰੀਕਿਆਂ ਬਾਰੇ ਵੀ ਜ਼ਿਕਰ ਹੋਇਆ ਹੈ।
अभी हाल ही में अठारह तारीख को हमारे अपने राष्ट्रीय सुरक्षा सलाहकार की मुलाकात कनाडा के राष्ट्रीय सुरक्षा सलाहकार से हुई थी।
इसके बारे में मैंने आप लोगों को अवगत कराया था। दोनों पक्षों के बीच में अच्छी बातचीत हुई कि किस प्रकार से द्विपक्षीय मुद्दों पर, खासकर आतंकवाद के खिलाफ, ऑर्गेनाइज्ड क्राइम के खिलाफ दोनों देश काम कर सकते हैं और साथ ही साथ किस प्रकार से जो सुरक्षा सहयोग दोनों देशों के बीच में चल रहा है उस पर और मजबूती कैसे लाया जा सकता है। इस मुद्दे पर और सारे इन सभी मुद्दों पर दोनों देशों के बीच में, दोनों पक्षों के बीच में लगातार संपर्क बना हुआ है।
ਲਾਰੈਂਸ ਬਿਸ਼ਨੋਈ ਗੈਂਗ ਨੂੰ ਕੈਨੇਡਾ ਦੇ ਵਿੱਚ ਅੱਤਵਾਦੀ ਸੰਗਠਨ ਐਲਾਨੇ ਜਾਣ ਦੇ ਉੱਤੇ ਵੀ ਵਿਦੇਸ਼ ਮੰਤਰਾਲੇ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ। ਰਣਧੀਰ ਜੈਸਵਾਲ ਨੇ ਆਖਿਆ ਹੈ ਕਿ ਭਾਰਤ ਤੇ ਕੈਨੇਡਾ ਦੇ ਕੋਲ ਦੁਵੱਲੇ ਸਹਿਯੋਗ ਦੀ ਗੱਲ ਆਉਂਦੀ ਹੈ ਤਾਂ ਚਰਚਾ ਕਰਨ ਵਾਸਤੇ ਬਹੁਤ ਸਾਰੇ ਮੁੱਦੇ ਨੇ। ਇਹਨਾਂ ਮੁੱਦਿਆਂ ਦੇ ਵਿੱਚ ਹੀ ਅੰਤਰਰਾਸ਼ਟਰੀ ਸੰਗਠਿਤ ਅਪਰਾਧ ਵੀ ਜੁੜਿਆ ਹੋਇਆ ਹੈ। ਰਣਧੀਰ ਜੈਸਵਾਲ ਦਾ ਕਹਿਣਾ ਸੀ ਕਿ ਅੰਤਰਰਾਸ਼ਟਰੀ ਸੰਗਠਿਤ ਅਪਰਾਧ ਦੋਵਾਂ ਦੇਸ਼ਾਂ ਦੇ ਲਈ ਇੱਕ ਖਾਸ ਚਿੰਤਾ ਬਣਿਆ ਹੋਇਆ ਹੈ ਤੇ ਇਸ ਦੇਸ਼ਾਂ ਨੂੰ ਇਸ ਖਤਰੇ ਦੇ ਨਾਲ ਲੜਨ ਵਾਸਤੇ ਇਕੱਠਾ ਹੋਣਾ ਚਾਹੀਦਾ ਹੈ, ਫਿਰ ਉਹ ਕੋਈ ਵੀ ਮੁਲਕ ਕਿਉਂ ਨਾ ਹੋਵੇ।
On Bishnoi gang, you know, I told you that uh, India, Canada has lot of issues to discuss when it comes to bilateral cooperation, and within that, I mean, within that, you know, security cooperation is an also an important uh, item and agenda of continuous bilateral collaboration. Uh, as I said that, you know, transnational organized crime is a particular concern to both countries, and both countries and all countries in fact in the world must come together to fight this menace.
ਕਾਬਿਲੇ ਗੌਰ ਹੈ ਕਿ ਦੋਹਾਂ ਹੀ ਦੇਸ਼ਾਂ ਵਿਚਾਲੇ ਸੰਬੰਧ ਦੁਬਾਰਾ ਸੁਧਰਨ ਲੱਗ ਪਏ ਨੇ, ਦੁਵੱਲੀਆਂ ਮੀਟਿੰਗਸ ਵੀ ਹੋਣ ਲੱਗ ਪਈਆਂ ਨੇ। ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਮੀਟਿੰਗਸ ਦਾ ਕੀ ਪ੍ਰਭਾਵ ਪੈਂਦਾ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।